ਫਿਰ ਅੰਦਰ ਹੀ ਕਰਨੀ ਆ।
ਕਿਉਂ ਜਿੱਦ ਕਰਦੇ ਆ?
ਉਹੀ ਗੱਲ। ਪ੍ਰਿੰਸੀਪਲ ਬਾਹਰ ਭੇਜੋ, ਚਲੋ।
ਧੱਕੇ ਨੂੰ ਮਾਰਨੇ ਆਪਾਂ।
ਕੋਈ ਹੱਲ ਨਹੀਂ, ਉੱਥੇ ਆ ਜਾਓ, ਠੀਕ ਹੈ ਜੀ।
ਠੀਕ ਹੈ, ਆਪਾਂ ਜਾਣਾ ਹੀ ਨਹੀਂ।
ਦੋ ਬੰਦਿਆਂ ਨੂੰ ਦਬਾ ਲੈਣਾ ਉਹਨਾਂ ਨੇ, ਦੋਵਾਂ ਨੂੰ ਦਬਾ ਲੈਣਾ ਉੱਥੇ।
ਮੈਨੂੰ ਪਤਾ ਇਹ ਗੱਲ ਦਾ, ਮੈਂ ਤਾਂ ਹੀ ਕਿਹਾ ਵੀ ਇੱਥੇ ਬੁਲਾਓ।
ਇੱਥੇ ਬੁਲਾਓ। ਯਾਰ, ਕਮਾਲ ਕਰਦੇ ਪਏ। ਅਸੀਂ ਨਹੀਂ ਉੱਥੇ ਜਾਣਾ। ਇੱਥੇ ਬੁਲਾਓ ਉਹਨਾਂ ਨੂੰ।
ਕੋਈ ਕੁਝ ਬੋਲ ਰਿਹਾ, ਕੋਈ ਕੁਝ ਬੋਲ ਰਿਹਾ। ਜਿਹੜੇ ਅੱਗੇ ਖੜ ਕੇ ਚਾਰ ਜਣੇ ਗੱਲ ਕਰਦੇ, ਉਹਨਾਂ ਨੂੰ ਆਪਸ 'ਚ ਇੱਕ ਦੂਜੇ ਦੀ ਗੱਲ ਸੁਣਾਈ ਨਹੀਂ ਦਿੰਦੀ ਕਿ ਅੱਗੇ ਕਿਹੜੀ ਗੱਲ ਕਰਨੀ ਹੈ। ਸਾਰਿਆਂ ਨੂੰ ਬੇਨਤੀ ਹੈ, ਤੁਹਾਡੀ ਸਾਰਿਆਂ ਦੀ ਗੱਲ ਕਿ ਸਕੂਲ ਵੱਲੋਂ ਨਜਾਇਜ਼ ਫੀਸ ਵਧਾਈ ਗਈ ਆ, ਹਰ ਸਾਲ ਵਧਾਈ ਜਾ ਰਹੀ ਆ। ਜਿਹੜਾ ਬੱਚਾ 1100 ਦੀ ਫੀਸ ਤੇ ਆਇਆ ਸੀ, ਉਹ 4000 ਦੀ ਫੀਸ ਤੇ ਪਹੁੰਚ ਗਿਆ। 4 ਕਰੋੜ ਦੀ ਬਿਲਡਿੰਗ ਬਣਾ ਲਈ, 8 ਕਰੋੜ ਹੋਰ ਇਕੱਠਾ ਕੀਤਾ ਜਾ ਰਿਹਾ। ਮੁੱਦਾ ਸਾਰਿਆਂ ਦਾ ਇੱਕ ਆ, ਇੱਕ ਮੁੱਦੇ ਤੇ ਰਹੀਏ, ਬਾਰ-ਬਾਰ ਆਪਾਂ ਭਟਕੀਏ ਨਾ। ਤੁਸੀਂ ਗੱਲਬਾਤ ਕਰੋ, ਜਿੱਥੇ ਸਹਿਮਤੀ ਬਣਦੀ ਆ ਉੱਥੇ ਫੈਸਲਾ ਕਰੋ। ਨਹੀਂ ਸਹਿਮਤੀ ਬਣਦੀ, ਇੱਕ ਦਿਨ, 2 ਦਿਨ, 5 ਦਿਨ, ਕੋਈ ਗੱਲ ਨਹੀਂ। ਕਰੋਨਾ 'ਚ 2-2 ਸਾਲ ਸਾਡੇ ਬੱਚੇ ਘਰ ਰਹੇ ਨੇ। ਰਾਤੀ ਇੱਕ ਬੜੀਆਂ ਚੀਕਾਂ ਮਾਰਨ ਦੇ ਸੀ ਵੀ 2 ਸਾਲ ਖਰਾਬ ਹੋ ਗਏ। ਕੋਈ ਗੱਲ ਨਹੀਂ, ਇੱਕ ਸਾਲ ਹੋਰ ਸਹੀ, ਕਿਤੇ ਡੀਸੀ ਨਹੀਂ ਬਣ ਜਾਣਾ ਐਲਕੇਜੀ ਵਾਲੇ ਬੱਚੇ ਨੇ ਅਗਲੇ ਸਾਲ।
ਇਹ ਅੱਜ ਤਾਂ ਕਰਕੇ ਖੜੇ ਸਾਰੇ ਜਣੇ, ਇਹਨਾਂ ਨੇ ਫੀਸ ਜ਼ਿਆਦਾ ਵਧਾਤੀ ਆ। ਔਰ ਇਸ ਤਰ੍ਹਾਂ ਕਿ ਸਾਰੇ ਬੱਚੇ ਤਾਂ ਇਸ ਤਰ੍ਹਾਂ ਇੱਕ ਬਰਾਬਰ ਹੈ ਨਹੀਂ ਕਿ ਆਪਣਾ ਪੇਰੈਂਟਸ ਜਿਹੜੇ ਆ ਵੀ ਕੋਈ ਅਮੀਰ ਆ, ਕੋਈ ਮਿਡਲ ਕਲਾਸ ਦੇ ਹੈਗੇ ਆ, ਤੇ ਜਿਹਦੇ ਕਰਕੇ ਸਾਰੇ ਇਹ ਧਰਨਾ ਦੇ ਰਹੇ ਅੱਜ। ਵੀ ਇਹਨਾਂ ਨੂੰ ਅਸੀਂ ਗੱਲ ਕੀਤੀ ਹੈਗੀ ਆ ਵੀ ਕਹਿੰਦੇ ਅਸੀਂ ਕਿਹਾ ਫੀਸ ਘੱਟ ਕਰੋ ਬਿਲਕੁਲ, ਜੇ ਵਧਾਉਣੀ ਆ ਤੁਸੀਂ 8% ਦੇ ਹਿਸਾਬ ਨਾਲ ਵਧਾ ਲਓ, ਲੇਕਿਨ ਇਹ ਪਤਾ ਨਹੀਂ ਕਿਹੜੇ ਹਿਸਾਬ ਨਾਲ ਕਰ ਰਹੇ ਆ ਕਿ ਫੀਸ ਜ਼ਿਆਦਾ ਤਕਰੀਬਨ ਹਰ ਇੱਕ ਬੱਚੇ ਦੀ 900 ਦੇ ਆਸ-ਪਾਸ ਵਧ ਰਹੀ ਹੈ ਇੱਕ ਬੱਚੇ ਦੀ, ਤੇ ਜੋ ਕਿ ਗਲਤ ਆ। ਅਸੀਂ 8% ਦੇ ਹਿਸਾਬ ਨਾਲ 250-300 ਰੁਪਈਆ ਬਣਦਾ, ਅਸੀਂ ਉਹ ਦੇਣ ਨੂੰ ਤਿਆਰ ਆ ਤੇ ਇਹ ਮੰਨ ਨਹੀਂ ਰਹੇ ਹੈਗੇ। ਜੋ ਆਪਣਾ ਇਸੇ ਤਰ੍ਹਾਂ ਰਾਮਾ ਸਕੂਲ ਇਹਨਾਂ ਦਾ ਹੈਗਾ, ਉੱਥੇ ਵੀ ਉਹਨਾਂ ਨੇ ਵਧਾਈ ਸੀਗੀ, ਲੇਕਿਨ ਉੱਥੇ ਉਹਨਾਂ ਨੇ ਪੇਰੈਂਟਸ ਨੇ ਗੱਲ ਕੀਤੀ ਤੇ ਉਹਨਾਂ ਨੇ ਫੀਸ ਘੱਟ ਕਰ ਲਈ ਉਸ ਹਿਸਾਬ ਨਾਲ, ਤੇ ਉਹ ਮੰਨ ਗਏ। ਤੇ ਇਹ ਆਪਣਾ ਜੋ ਪ੍ਰਿੰਸੀਪਲ ਆ, ਉਹ ਸਾਡੇ ਨਾਲ ਗੱਲ ਕਰਨ ਨੂੰ ਤਿਆਰ ਨਹੀਂ। ਉਹਨਾਂ ਨੇ ਸਾਨੂੰ ਲਾਰੇ ਲੱਪੇ ਲਾ ਰਹੇ ਆ, ਲਾਰੇ ਲੱਪੇ ਲਾ ਰਹੇ ਆ ਵੀ ਹਾਂ ਨਹੀਂ, ਕੱਲ੍ਹ ਆ ਜਾਓ, ਪਰਸੋਂ ਆ ਜਾਓ। ਤਾਂ ਪੰਜ ਪੰਜ ਬੰਦੇ ਜਾ ਕੇ ਮੀਟਿੰਗ ਵੀ ਕਰਕੇ ਆਏ ਤਿੰਨ ਚਾਰ ਵਾਰ, ਲੇਕਿਨ ਇਹ ਕੋਈ ਡਿਸੀਜਨ ਨਹੀਂ ਦੇ ਰਹੇ, ਅੰਦਰ ਵੀ ਨਹੀਂ ਸਾਨੂੰ ਜਾਣ ਦੇ ਰਹੇ ਹੈਗੇ। ਇਸ ਕਰਕੇ ਆਪਾਂ ਇੱਥੇ ਧਰਨੇ ਤੇ ਬੈਠੇ ਹਾਂ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਕਰ ਰਹੇ ਹਾਂ, ਫੀਸ ਘੱਟ ਕਰੋ, ਮਤਲਬ ਕਿ ਜੋ ਵਧਾਈ ਆ, ਉਹ ਫੀਸ ਘੱਟ ਕੀਤੀ ਜਾਵੇ, 8% ਦੇ ਹਿਸਾਬ ਨਾਲ ਵਧਾਈ ਜਾਵੇ। ਚਲੋ ਠੀਕ ਆ, 8% ਦੇ ਹਿਸਾਬ ਨਾਲ ਜੋ ਪਹਿਲੇ ਆਪਣਾ ਮੇਰੇ ਬੱਚੇ ਦਾ ਇੱਕ ਦਾ ਜਾਂਦਾ ਹੈਗਾ 3020 ਰੁਪਏ, ਤਾਂ ਉਹਦੇ ਹਿਸਾਬ ਨਾਲ ਤਕਰੀਬਨ 250-300 ਰੁਪਏ ਬਣਦਾ, ਉਹ ਜਾਇਜ਼ ਮੰਨਦੇ ਅਸੀਂ ਕਹਿੰਦੇ ਠੀਕ ਆ, ਕੋਈ ਗੱਲ ਨਹੀਂ, ਲੇਕਿਨ ਇਹ 7 8-900 ਰੁਪਈਆ ਕਿੱਥੇ ਜਾਇਜ਼ ਆ?
ਤਿੰਨ ਤਿੰਨ ਬੱਚੇ ਪੜ੍ਹਦੇ ਆ ਸਕੂਲ ਵਿੱਚ, ਉਹ ਕਿੱਦਾਂ ਫੀਸ ਤਾਰਨਗੇ? ਜ਼ਿਮੀਂਦਾਰ ਕਿਸਾਨਾਂ ਦੇ ਬੱਚੇ ਪੜ੍ਹਦੇ ਆ, ਉਹਨਾਂ ਨੂੰ ਕੋਈ ਸਹੂਲਤ ਨਹੀਂ ਬੱਚੇ ਪੜ੍ਹਾਉਣ ਦੀ, ਉਹ ਬੱਚੇ ਪੜ੍ਹਾ ਨਹੀਂ ਸਕਦੇ। ਇਹ ਹਰ ਸਾਲ ਫੀਸਾਂ ਵਧਾ ਵਧਾ ਕੇ ਜਿਹੜੇ ਬੱਸਾਂ ਦਾ ਕਿਰਾਇਆ ਉਹ ਅਲੱਗ ਵੱਖਰਾ ਵਧਾਉਂਦੇ ਆ। ਮਈ ਜੂਨ ਦੀਆਂ ਫੀਸਾਂ ਕਾਹਦੇ ਵਾਸਤੇ ਲੈਂਦੇ ਆ? ਅੱਧੇ ਮਹੀਨੇ ਫੀਸ ਜਾਂਦੀ ਆ, ਅੱਧਾ ਮਹੀਨਾ ਸਕੂਲ ਬੱਚੇ ਆਉਂਦੇ ਆ, ਅੱਧੇ ਮਹੀਨਾ ਕਿਰਾਇਆ ਫ੍ਰੀ ਲੈਂਦੇ ਆ। ਇਹਨਾਂ ਦਾ ਕਿਰਾਇਆ ਵੀ ਘੱਟ ਕਰਨਾ ਚਾਹੀਦਾ। ਮਈ ਜੂਨ ਦੀਆਂ ਫੀਸਾਂ ਵੀ ਬੰਦ ਕਰਨੀਆਂ ਚਾਹੀਦੀਆਂ, ਕਿਰਾਇਆ ਵੀ ਬੰਦ ਕਰਨਾ ਚਾਹੀਦਾ ਬੱਸਾਂ ਦਾ। ਇਹ ਸਾਨੂੰ ਕੀ ਸਹੂਲਤਾਂ ਦਿੰਦੇ ਆ? ਜੇ ਬੱਚਾ ਸੱਤਵੀਂ ਅੱਠਵੀਂ ਚ ਮਾਰਕਸ ਕਿਤੇ ਘੱਟ ਆਉਂਦੇ ਨਾ, ਉਹ ਬੱਚਾ ਸਕੂਲੋਂ ਕੱਢ ਦਿੰਦੇ ਆ। ਜਦ ਐਡਮਿਸ਼ਨਾਂ ਦਿੱਤੀਆਂ ਆ, 50-50 ਹਜ਼ਾਰ ਤਾਰਿਆ ਆ, ਤੇ ਕੀ ਗੱਲ ਬੱਚਿਆਂ ਨੂੰ ਪੜ੍ਹਾਉਣਾ ਇਹਨਾਂ ਦਾ ਫਰਜ਼ ਬਣਦਾ ਕਿ ਅਸੀਂ ਬੱਚੇ ਸਕੂਲੋਂ ਹਟਾਇਆ ਕਰ? ਸਕੂਲੋਂ ਬੱਚੇ ਕੱਢ ਦਿੰਦੇ ਆ, ਬੱਚਿਆਂ ਦੀ ਪੜ੍ਹਾਈ ਵੱਲ ਧਿਆਨ ਨਹੀਂ ਦਿੰਦੇ। ਜੇ ਕੁਛ ਕਹੋ ਉਲਾਂਭਾ ਦੋ ਵੀ ਬੱਚੇ ਐਂ ਕਰਦੇ, ਜੇ ਤੁਸੀਂ ਸਮਝਾਓ, ਤੁਸੀਂ ਕਰੋ, ਕੀ ਗੱਲ ਅਸੀਂ ਬੱਚਿਆਂ ਨੂੰ ਸਮਝਾਉਣਾ ਆ? ਇਹਨਾਂ ਦਾ ਕੋਈ ਹੱਕ ਨਹੀਂ ਬਣਦਾ ਸਮਝਾਉਣ ਦਾ। ਸਾਡੀਆਂ ਫੀਸਾਂ ਘੱਟ ਕਰਾਓ, ਫੀਸਾਂ ਸਾਡੀਆਂ ਮਾਫ ਹੋਣੀਆਂ ਚਾਹੀਦੀਆਂ। ਜਿਹੜੀਆਂ ਫੀਸਾਂ ਵਧਾਈਆਂ ਨਾ, ਉਹ ਇਹ ਫੀਸਾਂ ਬੰਦ ਕਰੋ ਸਾਡੀਆਂ।
ਅਸੀਂ ਪੇਰੈਂਟਸ ਦੇ ਨਾਲ ਮੀਟਿੰਗ ਕੀਤਾ, ਨਾਲ ਇੱਥੇ ਪ੍ਰਸ਼ਾਸਨ ਵੀ ਮੌਜੂਦ ਸੀ। ਅਸੀਂ ਉਹਨਾਂ ਦੇ ਨਾਲ ਸਾਰਿਆਂ ਦੇ ਨਾਲ ਗੱਲ ਕੀਤਾ ਹੈ ਅਤੇ ਸਾਰਿਆਂ ਦੇ ਗੱਲ ਸੁਣਿਆ ਹੈ ਅਤੇ ਅਸੀਂ ਇਹ ਫੈਸਲਾ ਲਿਆ ਹੈ, ਅਸੀਂ ਜਿਨ੍ਹਾਂ ਇਹ ਸਾਰੇ ਗੱਲਾਂ ਜਿਨ੍ਹਾਂ ਨੇ ਜੋ ਪੇਰੈਂਟਸ ਆਪਣੇ ਪੱਖ ਰੱਖਿਆ, ਉਹ ਸਾਰੇ ਆਪਣੇ ਮੈਨੇਜਮੈਂਟ ਦੇ ਸਾਹਮਣੇ ਪੇਸ਼ ਕਰਾਂਗੇ, ਉਹਨਾਂ ਨੂੰ ਸ਼ੇਅਰ ਕਰਾਂਗੇ ਇਹਨਾਂ ਦੇ ਸਾਰੇ ਗੱਲਾਂ ਹੈ ਅਤੇ ਜੋ ਵੀ ਡਿਸੀਜਨ ਹੈ, ਜੋ ਵੀ ਫੈਸਲਾ ਹੈ, ਉਹ ਅਸੀਂ 1 ਅਪ੍ਰੈਲ ਨੂੰ ਸਾਰਿਆਂ ਦੇ ਨਾਲ ਸਾਂਝਾ ਕਰਾਂਗੇ ਤਾਂ ਸ਼ੇਅਰ ਕਰਾਂਗੇ।
ਜਿਹੜੀ ਕਿੰਨੇ ਪਰਸੈਂਟ ਫੀਸ ਜਿਹੜੀ ਵਧਾਈ ਗਈ ਸੀ?
ਫੀਸ ਜੋ ਸਕੂਲ ਵਿੱਚ ਵਧਾਈ ਹੈ, ਜੋ ਸਰਕਾਰ ਦੇ ਕਾਨੂੰਨ ਦੇ ਮੁਤਾਬਿਕ ਜੋ ਕਹਿੰਦਾ ਹੈ 8% ਵਧਾ ਸਕਦੇ, ਯਾਨੀ ਕਿ 10% ਦੇ ਵੀ ਨੀਚੇ ਹੈ। ਅਸੀਂ ਅਤੇ ਸਾਡੇ ਫੀਸ ਅਸੀਂ 8% ਵੀ ਨਹੀਂ ਵਧਾਏ, ਉਹ 7% ਥੋੜਾ ਥੋੜਾ ਹੈ, ਯਾਨੀ ਕਿ ਬਿਲਕੁਲ 8% ਦੇ ਨੀਚੇ ਹੈ। ਅਸੀਂ ਜੋ ਸਰਕਾਰ ਦੇ ਕਾਨੂੰਨ ਦੇ ਮੁਤਾਬਿਕ ਵਧਾਇਆ, ਅੱਗੇ ਕੁਝ ਨਹੀਂ ਕੀਤਾ।